ਆਮ ਆਦਮੀ ਪਾਰਟੀ ਦੇ ਫਰਾਰ ਵਿਧਾਇਕ Harmeet Singh Pathanmajra ਇੱਕ ਵਾਰ ਫਿਰ ਤੋਂ ਚਰਚਾ ਦਾ ਵਿਸ਼ਾ ਬਣ ਗਏ ਨੇ, ਜਾਂ ਕਹਿ ਲਈਏ ਕਿ ਫੁੱਫੜ ਨੇ ਇੱਕ ਵਾਰ ਫਿਰ ਤੋਂ ਸਰਕਾਰ ਦੇ ਲਈ ਰਫੜ ਪਾ ਦਿੱਤਾ। Point of Punjab ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ। ਅਤੇ ਅਹਿਮ ਖਬਰ, Harmeet Singh Pathanmajra ਜਿਹੜੇ ਕਿ ਆਸਟ੍ਰੇਲੀਆ ਪਹੁੰਚ ਚੁੱਕੇ ਨੇ, ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਾਂ ਕਹਿ ਲਈਏ ਕਿ ਮੁੱਖ ਮੰਤਰੀ ਨਾਲ ਰਿਸ਼ਤੇਦਾਰੀ ਦੇ ਵਿੱਚ ਲੱਗਦੇ ਫੁੱਫੜ ਜਿਹੜੇ ਨੇ, ਉਹਨਾਂ ਨੇ ਇੱਕ ਹੋਰ ਵੀਡੀਓ ਜਾਰੀ ਕਰ ਦਿੱਤਾ। ਇਸ ਵੀਡੀਓ ਜਾਰੀ ਕਰਕੇ ਕਈ ਸਵਾਲ Harmeet Singh Pathanmajra ਨੇ ਖੜੇ ਕੀਤੇ ਨੇ, ਸਰਕਾਰ ਤੇ ਵੀ, ਮੁੱਖ ਮੰਤਰੀ ਤੇ ਵੀ, ਦਿੱਲੀ ਲੌਬੀ ਤੇ ਵੀ, ਤੇ ਇਸ ਤੋਂ ਇਲਾਵਾ ਉਹਨਾਂ ਦੇ ਹਲਕੇ ਦੇ ਵਿੱਚ ਜਿਹੜਾ ਹਲਕਾ ਇੰਚਾਰਜ ਹਡਾਣਾ ਲਾਇਆ ਗਿਆ ਹੈ, ਉਸ ਤੇ ਵੀ ਕਈ ਗੰਭੀਰ ਸਵਾਲ ਜਿਹੜੇ ਨੇ Harmeet Singh Pathanmajra ਨੇ ਖੜੇ ਕੀਤੇ ਨੇ। Harmeet Singh Pathanmajra ਨੇ ਵੀਡੀਓ ਜਾਰੀ ਕਰਕੇ ਸਾਫ਼ ਤੌਰ ਤੇ ਕਿਹਾ ਹੈ ਕਿ ਉਹਨਾਂ ਦੇ ਹਲਕੇ ਦੇ ਵਿੱਚ ਜਿਹੜਾ ਰਣਜੋਤ ਹਡਾਣਾ ਨੂੰ ਹੁਣ ਹਲਕਾ ਇੰਚਾਰਜ ਲਾਇਆ ਗਿਆ, ਜੋ ਕਿ ਲਗਾਤਾਰ ਉੱਥੇ ਉਦਘਾਟਨ ਕਰ ਰਹੇ ਨੇ। Pathanmajra ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਮੈਂ ਇਹ ਕੰਮ ਪਹਿਲਾਂ ਸਾਰੇ ਕਰ ਚੁੱਕਿਆ, ਜਿਨ੍ਹਾਂ ਦਾ ਉਦਘਾਟਨ ਹੁਣ ਹਲਕਾ ਇੰਚਾਰਜ ਸਾਹਿਬ ਕਰ ਰਹੇ ਨੇ। ਮਜ਼ਾ ਤੇ ਤਾਂ ਹੈ ਕਿ ਤੂੰ ਦਿੱਲੀ ਲੌਬੀ ਦਾ ਬੇਹੱਦ ਕਰੀਬੀ ਹੈ ਤੇ ਜੇ ਕੁਝ ਨਵੇਂ ਕੰਮ ਮੇਰੇ ਹਲਕੇ ਦੇ ਲਈ ਲੈ ਕੇ ਆਵੇਂ। ਸੋ ਸਿੱਧੇ ਤੌਰ ਤੇ ਅਸੀਂ ਕਹਿ ਸਕਨੇ ਹਾਂ ਕਿ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਕਰਨੇ ਸ਼ੁਰੂ ਕਰ ਦਿੱਤੇ ਨੇ Harmeet Singh Pathanmajra ਨੇ। ਇੰਨਾ ਹੀ ਨਹੀਂ, ਦਿੱਲੀ ਲੌਬੀ ਯਾਨੀ ਕਿ ਆਮ ਆਦਮੀ ਪਾਰਟੀ ਦੀ ਦਿੱਲੀ ਹਾਈ ਕਮਾਨ ਤੇ ਵੀ ਕਈ ਗੰਭੀਰ ਸਵਾਲ Harmeet Singh Pathanmajra ਨੇ ਖੜੇ ਕੀਤੇ ਨੇ। ਉਹ ਸਾਫ਼ ਤੌਰ ਤੇ ਕਹਿ ਰਹੇ ਨੇ ਕਿ Punjab ਦੀ ਸਮਝ ਦਿੱਲੀ ਲੌਬੀ ਨੂੰ ਨਹੀਂ ਔਰ ਮੁੱਖ ਮੰਤਰੀ ਨੂੰ ਵੀ ਕਟਘਰੇ 'ਚ ਖੜਾ ਕਰਦੇ ਨਜ਼ਰ ਆ ਰਹੇ ਨੇ।
ਵਕਤ ਦੀ ਨਜ਼ਾਕਤ ਤੇ ਅਸੀਂ ਸਾਡੇ ਤੇ ਪਰਚੇ ਪਾ ਕੇ ਸਾਨੂੰ ਬਾਹਰ ਭਜਾਇਆ ਗਿਆ, ਅਸੀਂ ਬਾਹਰ ਚਲ ਗਏ ਹਾਂ। ਤੇ ਅੱਜ ਇਹ ਛੋਟਾ ਆਪਣੇ ਆਪ ਨੂੰ ਐ ਕਰ ਰਿਹਾ ਵੀ ਮੈਂ ਸਾਰਾ ਕੁਝ ਲੈ ਕੇ ਆਇਆ। ਪੁੱਤ, ਜਿੱਦਣ ਤੂੰ ਲੈ ਕੇ ਆਏਗਾ ਨਾ, ਜਦੋਂ ਤੂੰ ਕੋਈ ਚੀਜ਼ ਪਾਸ ਕਰਾ ਕੇ ਲਿਆਏਗਾ, ਮੈਂ ਤੈਨੂੰ ਸ਼ਾਬਾਸ਼ ਦਊਂਗਾ ਵੀ ਤੂੰ ਕੁਝ ਪਾਸ ਕਰਾ ਕੇ ਲਿਆ। ਅਜੇ ਤੇਰੇ ਵੀਰ ਦੀਆਂ ਮਾਰਾਂ ਮਾਰੀਆਂ ਤੂੰ ਪਾਸ ਕਰ ਰਿਹਾ, ਉਦਘਾਟਨ ਕਰ ਰਿਹਾ। ਇਹ ਤੇ ਖੁਸ਼ ਨਾ ਹੋ ਬਾਹਲਾ ਪੁੱਤ, ਇਹ ਤੇਰੇ ਭਰਾ ਦੀਆਂ ਮਾਰਾਂ ਮਾਰੀਆਂ ਆ ਤੇ ਮੇਰੀਆਂ ਮਾਰਾਂ ਮਾਰੀਆਂ ਤੇ ਖੁਸ਼ ਨਾ ਹੋ। ਤੂੰ ਕੋਈ ਚੀਜ਼ ਪਾਸ ਕਰਾ ਕੇ ਲਿਆ, ਤੂੰ ਦਿੱਲੀ ਵਾਲਿਆਂ ਦਾ ਚੇਲਾ, ਕਹਿ ਵੀ ਮੈਂ ਆਹ ਚੀਜ਼ ਪਾਸ ਕਰਾ ਕੇ ਲਿਆ ਤੇ ਇਹਦਾ ਮੈਂ ਉਦਘਾਟਨ ਕਰ ਰਿਹਾ। ਆਪਣੇ ਆਪ ਨੂੰ ਤੈਨੂੰ ਸ਼ਰਮ ਆਉਣੀ ਚਾਹੀਦੀ ਵੀ ਇਹ ਮੇਰੀਆਂ ਪਾਸ ਹੋਈਆਂ ਚੀਜ਼ਾਂ ਤੇ ਤੂੰ ਉਦਘਾਟਨ ਕਰਕੇ ਬਹੁਤ ਖੁਸ਼ ਹੋ ਰਿਹਾ। ਮੈਂ ਤੈਨੂੰ ਜ਼ਿਆਦਾ ਨਹੀਂ ਕੁਝ ਕਹਿਣਾ, ਇੰਨਾ ਕੁਝ ਕਹਿਣਾ, ਜਿੱਦਣ ਤੂੰ ਆਪਣੀ ਪਾਸ ਕਰਾ ਕੇ ਲਿਆਏਗਾ ਉਦਣ ਇੰਨੀਆਂ ਟੀਂਗਾਂ ਮਾਰੀਂ, ਇਹ Harmeet Singh Pathanmajra ਦੀਆਂ ਪਾਸ ਹੋਈਆਂ ਚੀਜ਼ਾਂ ਤੇ ਟੀਂਗਾਂ ਨਾ ਮਾਰ। ਇਹ ਹਰ ਇੱਕ ਨੂੰ ਪਤਾ, ਹਰ ਇੱਕ ਸਨੌਰ ਵਾਲਿਆਂ ਨੂੰ ਵੀ ਮੈਂ ਪਾਸ ਕਰਾਈਆਂ।
ਸੋ ਸੁਣਿਆ ਤੁਸੀਂ Harmeet Pathanmajra ਕੀ ਕੁਝ ਕਹਿ ਰਹੇ ਨੇ। ਸਿੱਧੇ ਤੌਰ ਤੇ ਕਈ ਸਵਾਲ ਉਹਨਾਂ ਨੇ ਖੜੇ ਕਰ ਦਿੱਤੇ ਨੇ ਜਾਂ ਕਹਿ ਲਈਏ ਕਿ ਸਰਕਾਰ ਨੂੰ ਮੁਸੀਬਤ ਦੇ ਵਿੱਚ ਪਾਉਣ ਦਾ ਕੰਮ ਲਗਾਤਾਰ ਕਰ ਰਹੇ ਨੇ। ਹਾਲਾਂਕਿ ਇੱਕ ਵੱਡਾ ਸਵਾਲ ਹੈ ਕਿ Harmeet Singh Pathanmajra ਦੇ ਖਿਲਾਫ ਨੋਟਿਸ ਜਾਰੀ ਹੁੰਦਾ ਹੈ, ਗ੍ਰਿਫਤਾਰ ਕਰਨ ਪੁਲਿਸ ਪਹੁੰਚਦੀ ਹੈ, ਚਕਮਾ ਦੇ ਕੇ ਫਰਾਰ ਹੁੰਦੇ ਔਰ ਉਸ ਤੋਂ ਬਾਅਦ ਸਿੱਧੇ ਆਸਟ੍ਰੇਲੀਆ ਦੇ ਵਿੱਚ ਪ੍ਰਗਟ ਹੁੰਦੇ ਨੇ ਇੱਕ ਟੀਵੀ ਚੈਨਲ ਨਾਲ ਇੰਟਰਵਿਊ ਦੌਰਾਨ, ਪਰ ਸਰਕਾਰ ਨੂੰ ਕੰਨੋਂ ਕੰਨ ਖਬਰ ਨਹੀਂ ਲੱਗਦੀ ਜਾਂ ਕਹਿ ਲਓ ਕਿ ਪੰਜਾਬ ਪੁਲਿਸ ਇਸ ਪੂਰੇ ਮਸਲੇ ਤੇ ਫੇਲ ਸਾਬਤ ਹੁੰਦੀ ਹੈ। ਪਰ ਕੁੱਲ ਮਿਲਾ ਕੇ Harmeet Singh Pathanmajra ਇੱਕ ਵਾਰ ਫਿਰ ਤੋਂ ਲਾਈਵ ਹੋਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਦੋ ਵੀਡੀਓ ਉਹ ਜਾਰੀ ਕਰ ਚੁੱਕੇ ਸੀ, ਉਦੋਂ ਤੱਕ ਐਸੀ ਕਿ ਪਤਾ ਨਹੀਂ ਕਿੱਥੇ ਨੇ Harmeet Pathanmajra. ਪਰ ਹੁਣ ਆਸਟ੍ਰੇਲੀਆ ਤੋਂ ਜਿਹੜੀ ਇੱਕ ਵੀਡੀਓ Harmeet Singh Pathanmajra ਨੇ ਜਾਰੀ ਕੀਤੀ ਹੈ, ਜਿਸ ਵਿੱਚ ਆਪਣੀ ਹੀ ਸਰਕਾਰ ਤੇ ਗੰਭੀਰ ਸਵਾਲ, ਆਪਣੀ ਹੀ ਪਾਰਟੀ ਤੇ ਸਵਾਲਾਂ ਦੀ ਬੌਛਾੜ ਔਰ ਆਪਣੇ ਹੀ ਮੁੱਖ ਮੰਤਰੀ ਜਾਂ ਕਹਿ ਲਈਏ ਕਿ ਰਿਸ਼ਤੇਦਾਰ ਨੂੰ ਕਈ ਗੰਭੀਰ ਮਸਲਿਆਂ ਦੇ ਵਿੱਚ ਸਵਾਲ ਕਰਦੇ Harmeet Singh Pathanmajra ਨਜ਼ਰ ਆ ਰਹੇ ਨੇ। ਸੋ ਇੱਕ ਅਹਿਮ ਖਬਰ, ਇੱਕ ਅਹਿਮ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਹੈ। Harmeet Singh Pathanmajra ਨੇ ਇੱਕ ਹੋਰ ਵੀਡੀਓ ਬੰਬ ਜਿਹੜਾ ਉਹ ਜਾਰੀ ਕਰ ਦਿੱਤਾ।